ਮੈਂ ਤਾਂ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਦਾ ਨਾ, ਮੇਰੀ ਕਿਸੇ ਨਾ ਕਿਸੇ ਦੇ ਨਾਲ ਲੜਾਈ ਜ਼ਰੂਰ ਹੁੰਦੀ ਹੈ, ਤੇ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਤਾਂ ਇੱਦਾਂ ਦੀ ਪ੍ਰੋਬਲਮ ਮੇਰੇ ਮੂਹਰੇ ਆਉਂਦੀਆਂ ਹੀ ਰਹਿੰਦੀਆਂ। ਹਾਂਜੀ, ਕੀ ਤੁਹਾਡੇ ਨਾਲ ਵੀ ਕਦੀ ਅਜਿਹਾ ਹੋਇਆ ਕਿ ਜਦੋਂ ਤੁਸੀਂ ਸੇਵਾ, simran, ਗੁਰਬਾਣੀ ਨੂੰ ਪੜ੍ਹਦੇ ਆ, ਉਦੋਂ ਤੁਹਾਡੇ ਨਾਲ ਬਹੁਤ ਬੁਰਾ ਬੁਰਾ ਹੁੰਦਾ? ਤੁਹਾਨੂੰ ਇੰਜ ਲੱਗਦਾ ਕਿ ਅੱਜ ਮੈਂ ਪਾਠ ਕੀਤਾ, ਅੱਜ ਮੈਂ ਜਾਪ ਕੀਤਾ, ਅੱਜ ਮੈਂ ਸੇਵਾ ਕੀਤੀ, ਅੱਜ ਮੈਂ ਗੁਰਦੁਆਰੇ ਗਿਆ, ਸ਼ਾਇਦ ਆਹ ਗੱਲਾਂ ਮੇਰੇ ਨਾਲ ਤਾਂ ਹੋਈਆਂ। ਤਕਰੀਬਨ ਪੰਜਾਹ ਪਰਸੈਂਟ ਜੀਵ ਇੱਦਾਂ ਦੇ ਹੋਣੇ ਆ ਜੋ ਇੱਦਾਂ ਸੋਚਦੇ ਆ ਕਿ ਜਦੋਂ ਆਪਾਂ ਕੋਈ ਵੀ ਚੰਗਾ ਕੰਮ ਕਰਦੇ ਆ ਤਾਂ ਸਾਡੇ ਨਾਲ ਬੁਰਾ ਹੁੰਦਾ। ਇੱਦਾਂ ਹੀ ਅੱਜ ਆਪਣੇ ਕੋਲ ਦਿਲਬਾਗ ਸਿੰਘ ਜੀ ਦਾ ਕਮੈਂਟ ਆਇਆ, ਵਾਹਿਗੁਰੂ ਜੀ ਮੈਂ ਦੁਬਈ ਵਿੱਚ ਹਾਂ, ਸਾਡੇ ਰੂਮ ਦੇ ਵਿੱਚ ਹੋਰ ਵੀ ਬੰਦੇ ਨੇ ਤੇ ਮੈਂ ਉੱਚੀ ਬੋਲ ਕੇ simran ਨਹੀਂ ਕਰ ਸਕਦਾ, ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਆ। ਇੱਕ ਜਦੋਂ ਮੈਂ ਮੂਲ ਮੰਤਰ ਦਾ ਜਾਪ ਕਰਦਾ ਵਾਂ, ਮੇਰਾ ਲੜਾਈ ਝਗੜਾ ਹੋ ਜਾਂਦਾ ਕਿਸੇ ਨਾਲ। ਜਪਜੀ ਸਾਹਿਬ ਦਾ ਪਾਠ ਕਰਦਾ ਆ ਤਾਂ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਕਿਉਂ ਹੋ ਰਿਹਾ ਇਹ ਸਭ? ਇਹ ਕਮੈਂਟ ਸਾਨੂੰ ਕੱਲ੍ਹ ਹੀ ਆਇਆ ਸੀਗਾ ਤੇ ਸਾਨੂੰ ਲੱਗਾ ਵੀ ਬਹੁਤ ਜ਼ਰੂਰੀ ਵਿਸ਼ਾ ਆ, ਇਸ ਉੱਤੇ ਵੀ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਤਕਰੀਬਨ ਪੰਜਾਹ ਪਰਸੈਂਟ ਜੀਵ ਹੋਣਗੇ, ਬਾਕੀਆਂ ਦਾ ਤਾਂ ਚਲੋ ਤੁਰੇ ਰਹਿੰਦੇ ਆ, ਮਨ ਦੇ ਵਿੱਚ ਕੋਈ ਵਿਚਾਰ ਨਹੀਂ ਆਉਂਦਾ, ਪਰ ਪੰਜਾਹ ਪਰਸੈਂਟ ਲੋਕ ਅਜਿਹੇ ਨੇ ਜਿਨ੍ਹਾਂ ਦੇ ਅੰਦਰ ਇਹ ਵਿਚਾਰ ਬਣ ਬਣ ਕੇ ਅੱਗੇ ਆਉਂਦਾ। ਦੇਖੋ ਵਾਹਿਗੁਰੂ ਜੀ, ਆਪਾਂ ਸਿੱਧੀ ਸਿੱਧੀ ਗੱਲ ਕਰੀਏ ਤਾਂ ਗੱਲ ਹੈਗੀ ਭਰੋਸੇ ਦੀ। ਇਸ ਮਾਰਗ ਦੇ ਉੱਤੇ ਭਰੋਸਾ ਬਣਾ ਕੇ ਚੱਲਣਾ ਪੈਣਾ, ਕਿਉਂਕਿ ਗੁਰਬਾਣੀ ਪੜ੍ਹਨ ਸਮੇਂ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ ਨਾ ਰੋਜ਼ਾਨਾ, ਸਾਨੂੰ ਕੋਈ ਵੀ ਆ ਕੇ ਦੱਸਦਾ ਨਹੀਂ ਹੈ, ਨਾ ਹੀ ਕਿਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਸਾਡੀ ਪੜ੍ਹੀ ਹੋਈ ਬਾਣੀ, ਕੀਤਾ ਹੋਇਆ ਜਾਪ, ਕੀਤਾ ਹੋਇਆ simran, ਕੀਤੀ ਹੋਈ ਸੇਵਾ ਭਾਵਨਾ, ਕੀਤੀ ਹੋਈ ਸੰਗਤ ਕਿਸੇ ਲੇਖੇ ਲੱਗੀ ਜਾਂ ਨਹੀਂ। ਹੁਣ ਇੱਥੇ ਭਰੋਸਾ ਸਾਡਾ ਗੁਰੂ ਸਾਹਿਬ ਜੀ ਆਪ ਬਣਾਉਂਦੇ ਨੇ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਮੰਨ ਲੈਂਦੇ ਹਾਂ, ਤਾਂ ਹੀ ਤਾਂ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਪਹਿਲਾਂ ਵਿਚਾਰਨਾ ਆ। ਵਿਚਾਰਾਂਗੇ ਤਾਂ ਪਤਾ ਲੱਗੂ ਕਿ ਸਾਨੂੰ ਮਹਾਰਾਜ ਕਹਿੰਦੇ ਕੀ ਪਏ ਆ, ਕਿੱਥੇ ਦੀ ਗੱਲ ਕਰਦੇ ਪਏ ਆ, ਕਿਹਦੀ ਗੱਲ ਕਰਦੇ ਪਏ ਆ ਤੇ ਗੱਲ ਕਿਉਂ ਕਰਦੇ ਪਏ ਆ। ਇਸ ਤੋਂ ਬਾਅਦ ਜਦੋਂ ਆਪਾਂ ਮੰਨਾਂਗੇ ਕਿ ਗੁਰੂ ਸਾਹਿਬ ਜੀ ਨੇ ਭਾਈ ਸਾਨੂੰ ਮੈਨੂੰ ਆਹ ਗੱਲ ਕਹੀ ਆ, ਮੈਂ ਆਹ ਕੰਮ ਕਰਨਾ ਤੇ ਆਹ ਨਹੀਂ ਕਰਨਾ, ਫੇਰ ਭਰੋਸਾ ਬਣਦਾ। ਜਿੱਦਾਂ ਆਪਾਂ ਇੱਧਰੋਂ ਕਿਤੋਂ ਕਿਸੇ ਨੂੰ ਪੈਸੇ ਦੇਣੇ ਹੋਣ ਉਧਾਰੇ, ਹੁਣ ਆਪਾਂ ਬੰਦੇ ਦੇ ਉੱਤੇ ਸਾਨੂੰ ਭਰੋਸਾ ਹੋਵੇ ਕਿ ਇਹ ਵਾਪਸ ਕਰ ਦਊਗਾ, ਫੇਰ ਹੀ ਆਪਾਂ ਦੇ ਸਕਦੇ, ਨਹੀਂ ਤਾਂ ਆਪਾਂ ਪੈਸੇ ਵੀ ਨਹੀਂ ਕਿਸੇ ਨੂੰ ਦੇ ਸਕਦੇ, ਕਿਸੇ ਨੂੰ ਕੋਈ ਬਚਨ ਵੀ ਨਹੀਂ ਦੇ ਸਕਦੇ।
ਗੱਲ ਸਾਰੀ ਭਰੋਸੇ ਤੇ ਹੈ। simran ਮਾਰਗ ਦੇ ਵਿੱਚ ਵੀ ਪਹਿਲਾਂ ਪਹਿਲਾਂ ਕੁਝ ਦਿਖਾਈ ਨਹੀਂ ਦਿੰਦਾ। ਜੋ ਆਪਣੇ ਸੁਆਸ ਜਮ੍ਹਾਂ ਹੁੰਦੇ ਨਾ ਮਾਲਕ ਦੇ ਖਜ਼ਾਨੇ ਦੇ ਵਿੱਚ, ਉਹ ਆਪਾਂ ਨੂੰ ਦਿਖਾਈ ਥੋੜ੍ਹੀ ਦਿੰਦੇ ਆ। ਇੱਥੇ ਆਪਾਂ ਨੂੰ ਭਰੋਸਾ ਬਣਾਉਣਾ ਪੈਣਾ ਕਿ ਹਾਂ, ਜੇ ਗੁਰਬਾਣੀ ਕਹਿੰਦੀ ਹੈ, ਜੇ ਸੰਗਤ ਦੇ ਵਿੱਚ ਸਮਝਾਇਆ ਜਾਂਦਾ ਹੈ, ਗੁਰਮੁਖ ਜਨ ਕਹਿੰਦੇ ਨੇ, ਕੋਈ ਸੰਤ ਮਹਾਂਪੁਰਸ਼ ਕਹਿੰਦੇ ਨੇ, ਭਾਈ ਉਹਨਾਂ ਦੀਆਂ ਕਮਾਈਆਂ ਕੀਤੀਆਂ ਨੇ, ਉਹਨਾਂ ਨੇ ਉਸ ਨੂੰ ਵੇਖਿਆ ਹੈ ਜੋ ਸਾਨੂੰ ਨਹੀਂ ਦਿਖਾਈ ਦਿੰਦਾ, ਉਹਨਾਂ ਨੇ ਉਸ ਨੂੰ ਪਾਇਆ ਹੈ ਜਿਸ ਨੂੰ ਅਸੀਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਰਕੇ ਸਾਨੂੰ ਉਹਨਾਂ ਦੀਆਂ ਗੱਲਾਂ ਦੇ ਉੱਤੇ ਯਕੀਨ ਕਰਨਾ ਹੀ ਪੈਣਾ। ਹੁਣ ਆਪਾਂ ਜੋ ਅੱਜ ਵੀਰ ਜੀ ਨੇ ਆਪਾਂ ਨੂੰ ਸਵਾਲ ਕੀਤਾ ਹੈ ਕਿ ਮੈਂ ਜਦੋਂ ਵੀ ਮੂਲ ਮੰਤਰ ਦਾ ਜਾਪ ਕਰਦਾ ਆ, ਲੜਾਈ ਝਗੜਾ ਹੋ ਜਾਂਦਾ ਕਿਸੇ ਦੇ ਨਾਲ, ਜਪਜੀ ਸਾਹਿਬ ਦਾ ਪਾਠ ਕਰਨ ਲੱਗਿਆਂ ਵੀ ਇੱਦਾਂ ਹੀ ਹੁੰਦੀ ਆ। ਵਾਹਿਗੁਰੂ ਜੀ, ਇੱਕ ਗੱਲ ਸੋਚੋ ਕਿ ਜੋ ਜੀਵ ਪਾਠ ਨਹੀਂ ਕਰਦਾ, ਮੂਲ ਮੰਤਰ ਦਾ ਜਾਪ ਨਹੀਂ ਕਰਦਾ, ਕੀ ਉਹਦੇ ਨਾਲ ਕਦੀ ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਹੁੰਦਾ? ਕੀ ਉਹ ਕਦੀ ਪਰੇਸ਼ਾਨ ਨਹੀਂ ਹੁੰਦਾ? ਜੇ ਵਾਹਿਗੁਰੂ ਜੀ ਤੁਸੀਂ ਕੋਈ ਅਜਿਹਾ ਬੰਦਾ ਦੇਖਿਆ ਹੈ ਕਿ ਜੋ simran ਭਗਤੀ ਨਹੀਂ ਕਰਦਾ, ਜਾਪ ਨਹੀਂ ਕਰਦਾ ਮੂਲ ਮੰਤਰ ਦਾ, ਤੇ ਉਹਦੀ ਕਿਸੇ ਦੇ ਨਾਲ ਕੋਈ ਲੜਾਈ ਝਗੜਾ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਉਹ ਹਮੇਸ਼ਾ ਸੁਖੀ ਰਹਿੰਦਾ ਆ, ਤਾਂ ਤੁਸੀਂ ਫਿਰ simran ਕਰਨਾ ਛੱਡ ਦਿਓ। ਪਰ ਗੁਰਬਾਣੀ ਹੀ ਆਪਾਂ ਨੂੰ ਸਮਝਾਉਂਦੀ ਹੈ ਕਿ ਸੰਸਾਰ ਦੇ ਉੱਤੇ ਨਾਮ ਤੋਂ ਬਿਨਾਂ ਕੋਈ ਵੀ ਤੁਹਾਨੂੰ ਚੀਜ਼ ਸੁੱਖ ਦੇ ਹੀ ਨਹੀਂ ਸਕਦੀ। ਸੰਸਾਰ ਦੇ ਉੱਤੇ ਜਿੰਨਾ ਵੀ ਆਪਾਂ ਨੂੰ ਵਸਤੂਆਂ, ਪਦਾਰਥ ਦਿਖਾਈ ਦਿੰਦੇ ਆ, ਇੱਥੋਂ ਤੱਕ ਕਿ ਪਰਿਵਾਰ ਵੀ ਦਿਖਾਈ ਦਿੰਦਾ ਹੈ, ਮਹਾਰਾਜ ਨੇ ਇਹਨਾਂ ਦੇ ਨਾਲ ਵੀ ਇੰਨਾ ਮੋਹ ਪਾਉਣ ਨੂੰ ਨਹੀਂ ਕਿਹਾ ਹੈਗਾ, ਖੁੱਭਣ ਨੂੰ ਨਹੀਂ ਕਿਹਾ ਇਹਨਾਂ ਦੇ ਵਿੱਚ। ਕਿਉਂਕਿ ਮਹਾਰਾਜ ਕਹਿੰਦੇ ਆ ਕਿ ਜੇ ਤੁਸੀਂ ਖੁੱਭੋਗੇ ਵਿੱਚ, ਮੋਹ ਪਾਓਗੇ ਇਹਨਾਂ ਚੀਜ਼ਾਂ ਦੇ ਨਾਲ, ਤਾਂ ਤੁਸੀਂ ਦੁਖੀ ਹੋਵੋਗੇ। ਬਸ ਇੱਕ ਗੱਲ ਹਮੇਸ਼ਾ ਹੀ ਸੋਚ ਕੇ ਵੇਖਣਾ ਕਿ ਜੋ ਜੀਵ simran ਸੇਵਾ ਭਗਤੀ ਜਾਪ ਨਹੀਂ ਕਰਦਾ, ਕੀ ਉਸ ਦੀ ਕਿਸੇ ਦੇ ਨਾਲ ਲੜਾਈ ਨਹੀਂ ਹੁੰਦੀ? ਜੇ ਨਹੀਂ ਹੁੰਦੀ ਤਾਂ ਵਾਹਿਗੁਰੂ ਅਸੀਂ simran ਕਿਉਂ ਕਰਦੇ ਪਏ ਹਾਂ? ਅਸੀਂ ਗੁਰਬਾਣੀ ਕਿਉਂ ਪੜ੍ਹਦੇ ਪਏ ਹਾਂ? ਲੜਾਈ ਝਗੜੇ ਹੋਣਾ, ਸਾਡੇ ਸੰਸਾਰ ਦੇ ਵਿੱਚ ਵਿਚਾਰਾਂ ਦੇ ਰਿਸ਼ਤੇ ਚੱਲਣਾ, ਇਹ ਇੱਕ ਅਲੱਗ ਗੱਲ ਹੈ, ਅਲੱਗ ਕੰਮ ਹੈ। ਪਰ ਜਦੋਂ ਅਸੀਂ ਗੁਰਬਾਣੀ ਪੜ੍ਹਨੀ ਹੈ, ਉਹ ਸਾਡਾ ਇੱਕ ਅਲੱਗ ਰਸਤਾ ਹੈ, ਉਸ ਦਾ ਇਸ ਰਸਤੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਸ ਇੰਨਾ ਜ਼ਰੂਰ ਹੈ ਕਿ ਜਦੋਂ ਅਸੀਂ simran ਕਰਦੇ ਹਾਂ ਤਾਂ ਸਾਡੇ ਜੋ ਯਾਰ ਦੋਸਤ ਵੀ ਹੁੰਦੇ ਆ, ਜਿਨ੍ਹਾਂ ਦੇ ਨਾਲ ਆਪਾਂ ਉੱਠਦੇ ਬੈਠਦੇ ਹਾਂ, ਸਾਡਾ ਖਾਣਾ ਪੀਣਾ, ਇਹ ਸਾਰਾ ਹੀ ਕੁਝ ਜਦੋਂ simran ਆਪਣਾ ਅਸਰ ਦਿਖਾਉਂਦਾ ਹੈ, ਸਭ ਕੁਝ ਬਦਲ ਜਾਂਦਾ। ਇੱਥੋਂ ਤੱਕ ਨਾਮ ਅਭਿਆਸੀ ਜਦੋਂ ਕਿਸੇ ਸਾਹਮਣੇ ਵਾਲੇ ਜੀਵ ਦੇ ਨਾਲ ਗੱਲ ਕਰੇਗਾ, ਅੱਖ ਚੱਕ ਕੇ ਗੱਲ ਨਹੀਂ ਹੁੰਦੀ। ਆਪਣੇ ਮਨ ਦੇ ਵਿੱਚੋਂ ਇਹ ਭਰਮ ਭੁਲੇਖਾ ਕੱਢ ਦਿਓ, ਸੌ ਪਰਸੈਂਟ ਕੱਢ ਦਿਓ ਕਿ simran ਭਗਤੀ ਕਰਨ ਦੇ ਨਾਲ ਤੁਹਾਨੂੰ ਕੋਈ ਨਾ ਕੋਈ ਦਿੱਕਤ ਆਉਂਦੀ ਹੈ।
ਬਾਕੀ ਵਾਹਿਗੁਰੂ ਦੇਖੋ, ਆਪਾਂ ਇਹ ਜਿਹੜਾ ਖੇਡ ਮਾਲਕ ਨੇ ਬਣਾਇਆ ਆ, ਇਸ ਖੇਡ ਦੇ ਵਿੱਚ ਕੌਣ-ਕੌਣ ਹੈ, ਇਹ ਸਭ ਗੁਰਬਾਣੀ 'ਚ ਸਮਝਾਇਆ ਹੈ। ਮਹਾਰਾਜ ਦੱਸਦੇ ਨੇ ਕਿ ਇਸ ਦੇਹੀ ਅੰਦਰ ਪੰਚ ਚੋਰ ਬਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ, ਕੋਈ ਨਾ ਸੁਣੇ ਪੁਕਾਰਾ। ਮਹਾਰਾਜ ਦੱਸਦੇ ਪਏ ਨੇ ਕਿ ਤੁਹਾਡੇ ਅੰਦਰ ਹੀ ਚੋਰ ਨੇ ਬੈਠੇ, ਜੋ ਤੁਹਾਨੂੰ ਭਰਮ ਭੁਲੇਖਿਆਂ 'ਚ ਪਾਉਣਗੇ। ਹੁਣ ਹੋ ਸਕਦਾ ਤੁਹਾਨੂੰ ਵੀ ਉਸਨੇ ਭਰਮ ਭੁਲੇਖਿਆਂ 'ਚ ਪਾ ਦਿੱਤਾ ਕਿ ਭਾਈ ਤੂੰ ਤਾਂ ਜਦੋਂ ਜਾਪ ਕਰਦਾ ਆ ਤਾਂ ਤੇਰੀ ਤਾਂ ਲੜਾਈ ਹੁੰਦੀ ਆ, ਤੂੰ ਇਹ ਜਾਪ ਕਰਨਾ ਛੱਡ ਦੇ। ਇਹ ਵਿਚਾਰ ਸਾਨੂੰ ਪੰਜ ਦਿੰਦੇ ਆ ਤੇ ਅਸੀਂ ਇਹਨਾਂ ਨੂੰ ਭਜਾਉਣਾ ਆ। ਕਿੱਦਾਂ ਭਜਾਉਣਾ? ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਆ, ਥੋੜ੍ਹਾ ਉੱਚੀ ਬੋਲ ਕੇ ਕਰ ਲਓ। ਬਾਕੀ ਇਹਨਾਂ ਨੂੰ ਭਜਾਉਣ ਦਾ ਸਭ ਤੋਂ ਸੌਖਾ ਤਰੀਕਾ ਵਾਹਿਗੁਰੂ ਗੁਰਮੰਤਰ ਦੋ ਹਿੱਸਿਆਂ ਦੇ ਵਿੱਚ ਜਪੋ ਤੇ ਉੱਚੀ ਜਪੋ। ਲੈ ਦੇਖੋ ਵਾਹਿਗੁਰੂ ਕਿੰਜ ਭੱਜਦੇ ਇਹ। ਫਿਰ ਤੁਹਾਡਾ ਇੰਨਾ ਯਕੀਨ ਬਣੇਗਾ, ਇੰਨਾ ਭਰੋਸਾ ਬਣੇਗਾ, ਤੁਸੀਂ ਕਹਿਣਾ ਜੀ ਬਸ ਆਹੀ ਸੱਚ ਆ, ਬਾਕੀ ਸਾਰਾ ਹੀ ਝੂਠ ਆ। ਤੁਹਾਡੇ ਅੰਦਰੋਂ ਮਾਲਕ ਨੇ, ਗੁਰੂ ਸਾਹਿਬ ਜੀ ਨੇ ਆਪਣੇ ਆਪ ਹੀ ਸਾਰੇ ਭਰਮ ਭੁਲੇਖੇ ਐ ਜਿੱਦਾਂ ਛਾਣਨੀ ਦੇ ਵਿੱਚੋਂ ਆਪਾਂ ਕੋਈ ਚੀਜ਼ ਛਾਣੀ ਦੀ ਹੈ ਨਾ, ਐ ਪਾਸੇ ਕਰ ਦੇਣੇ। simran ਕਰਨ ਦਾ ਤਰੀਕਾ ਕੀ ਜਿਹੜਾ ਇਹਨਾਂ ਨੂੰ ਭਜਾਉਣਾ ਆ? ਇੱਕ ਤਾਂ ਆਪਾਂ ਪਿਆਰ ਨਾਲ ਕਰਦੇ ਆ ਨਾ, ਉਹ ਜਿਹੜੇ ਨਾਮ ਅਭਿਆਸੀ ਹੁੰਦੇ ਆ, ਜਿੱਦਾਂ ਦਾ ਮਿਹਨਤ ਕਰਦੇ ਆ, ਫਿਰ ਉਹ ਆਪਣਾ ਜਿਹੜਾ simran ਹੈ ਨਾ ਉਹ ਫਿਰ ਹੌਲੀ ਕਰਨਾ ਸ਼ੁਰੂ ਕਰ ਦਿੰਦੇ ਆ। ਇੱਥੋਂ ਤੱਕ ਕਿ ਬੋਲਦੇ ਵੀ ਹੈ ਨਹੀਂ, ਰੋਮ ਰੋਮ simran ਚੱਲੀ ਜਾਂਦਾ। ਅਨਹਦ ਸ਼ਬਦਾਂ ਨੂੰ ਸੁਣ ਕੇ ਮਨ ਉਹਨਾਂ ਦਾ ਹੌਲਾ ਹੋ ਜਾਂਦਾ, ਵਿਚਾਰ ਰਹਿਤ ਹੋ ਜਾਂਦਾ। ਜਦੋਂ ਆਪਾਂ ਨਵੇਂ ਨਵੇਂ ਆ ਤਾਂ ਸਾਨੂੰ ਇਹਨਾਂ ਨੂੰ ਭਜਾਉਣ ਦੀ ਬੜੀ ਲੋੜ ਆ। ਇਹਨਾਂ ਨੇ ਮਨ ਨੂੰ ਫੜਿਆ ਹੋਇਆ ਆ, ਫੜ ਕੇ ਵਿਚਾਰ ਦੇਈ ਜਾਂਦੇ, ਦੇਈ ਜਾਂਦੇ, ਦੇਈ ਜਾਂਦੇ, ਭਰਮ ਭੁਲੇਖਿਆਂ 'ਚ ਪਾਈ ਜਾਂਦੇ। ਲਓ ਤਾਂ ਜਿਹੜੀ ਬਾਣੀ ਸਾਨੂੰ ਸੁੱਖ ਦੇਣ ਲਈ ਮਹਾਰਾਜ ਦੇ ਕੇ ਗਏ ਆ, ਉਹਨਾਂ ਦੇ ਉੱਤੇ ਸਾਨੂੰ ਭਰਮ ਭੁਲੇਖੇ ਪੈ ਜਾਂਦੇ ਆ ਕਿ ਇਹ ਪੜ੍ਹਨ ਦੇ ਨਾਲ ਤੇਰਾ ਭਾਈ ਆ ਨੁਕਸਾਨ ਹੋ ਰਿਹਾ, ਇਹਨੂੰ ਛੱਡ ਦੇ। ਬਹੁਤ ਜੀਵ ਨੇ, ਤਾਂ ਹੀ ਅਸੀਂ ਕਿਹਾ ਕਿ ਪੰਜਾਹ ਪਰਸੈਂਟ ਜੀਵ ਨੇ ਜਿਨ੍ਹਾਂ ਨੂੰ ਇਹ ਭਰਮ ਭੁਲੇਖੇ ਨੇ। ਇਹ ਟੋਟਲੀ ਇਹ ਪੰਜਾਂ ਦੁਆਰਾ ਸਾਨੂੰ ਭਰਮ ਭੁਲੇਖਾ ਪਾਇਆ ਜਾਂਦਾ ਕਿ ਬਾਣੀ ਪੜ੍ਹਨ ਦੇ ਨਾਲ, ਸੰਗਤ ਕਰਨ ਦੇ ਨਾਲ, ਸੇਵਾ simran ਜਾਪ ਕਰਨ ਦੇ ਨਾਲ ਸਾਡਾ ਕੋਈ ਨੁਕਸਾਨ ਹੋ ਜੂ। ਵਾਹਿਗੁਰੂ ਜੀ, ਤੁਹਾਡਾ ਨਾਮ ਦਿਲਬਾਗ ਸਿੰਘ ਜੀ ਆ। ਤੁਸੀਂ ਸੁਖਮਨੀ ਸਾਹਿਬ ਜੀ ਦੀ ਜੋ ਅਸ਼ਟਪਦੀਆਂ ਨੇ ਨਾ, ਉਹਨਾਂ ਨੂੰ ਡਿਟੇਲ ਦੇ ਵਿੱਚ ਪੜ੍ਹਨਾ ਸ਼ੁਰੂ ਕਰੋ। simran ਦੇ ਲਾਭ ਦੱਸੇ ਨੇ, ਤੇ ਜਦੋਂ ਆਪਾਂ ਉਹ ਲਾਭ ਸੁਣਾਂਗੇ ਫਿਰ ਸਾਡਾ ਯਕੀਨ ਬਣੂ ਕਿ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਆ ਕਿ ਆਹ ਸਾਰਾ ਕੁਝ ਹੋਣਾ ਜਦੋਂ ਆਪਾਂ simran ਕਰਨਾ ਪਰਮਾਤਮਾ ਦਾ। ਵਾਹਿਗੁਰੂ ਜੀ, ਪਰਮਾਤਮਾ ਦਾ simran ਇੱਕ ਸੁਪਰੀਮ ਪਾਵਰ ਦੇ ਨਾਲ ਜੁੜਨਾ ਆ। ਫਿਰ ਇਹ ਚੀਜ਼ਾਂ ਤਾਂ ਬਹੁਤ ਥੱਲੇ ਰਹਿ ਜਾਂਦੀਆਂ ਆ। ਇਹਨਾਂ ਨੂੰ ਭਜਾਉਣ ਲਈ ਤੁਸੀਂ ਇਸ ਤਰੀਕੇ ਬੈਠੋ, ਆਪਣੇ ਚਾਹੇ ਤਾਂ ਅਲੱਗ ਕਮਰੇ ਵਿੱਚ ਬਹਿ ਜਾਓ, ਤੁਹਾਨੂੰ ਉੱਚੀ simran ਕਰਨਾ ਹੀ ਪੈਣਾ, ਕਿਉਂਕਿ ਮਨ ਸੁਣਦਾ ਨਹੀਂ ਨਾ ਪਿਆ ਜਦੋਂ ਆਪਾਂ ਅੰਤਰਗਤ ਹੋ ਕੇ ਕਰਦੇ ਹਾਂ। ਸਟਾਰਟਿੰਗ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ ਆਪਾਂ ਪਹਿਲੀ ਕਲਾਸ ਦੇ ਆਪਾਂ ਬੱਚੇ ਹਾਂ ਤੇ ਗੱਲਾਂ ਕਰਦੇ ਹਾਂ ਆਪਾਂ ਪੰਜਵੀਂ ਕਲਾਸ ਦੀਆਂ। ਇਸ ਕਰਕੇ ਕੋਈ ਗੱਲ ਨਹੀਂ ਵਾਹਿਗੁਰੂ, ਉਹਨਾਂ ਨੂੰ ਕਹਿ ਦਿਓ ਜੋ ਵੀ ਤੁਹਾਡੇ ਨਾਲ ਤੁਹਾਡੇ ਹੋਰ ਬੰਦੇ ਨਾਲ ਰਹਿੰਦੇ ਆ, ਉਹਨਾਂ ਨੂੰ ਕਹਿ ਦਿਓ ਕਿ ਮੈਨੂੰ ਤੁਸੀਂ ਦਸ ਪੰਦਰਾਂ ਮਿੰਟ ਦੇ ਦਿਆ ਕਰੋ ਕਿ ਮੈਂ ਥੋੜ੍ਹਾ ਉੱਚੀ ਬੋਲ ਕੇ simran ਕਰਨਾ। ਨਾਲੇ ਉਹਨਾਂ ਨੂੰ ਵੀ ਨਾਲ ਲਾਓ ਨਾ ਕਿ ਆਓ ਭਾਈ ਤੁਸੀਂ ਵੀ simran ਕਰੋ, ਤੁਹਾਡਾ ਵੀ ਭਲਾ ਹੋਵੇ। ਅਲੱਗ ਕਮਰੇ ਵਿੱਚ ਬੈਠ ਕੇ ਜਿੱਥੇ ਵੀ ਤੁਸੀਂ ਬਹਿੰਦੇ ਆ, ਕਮ ਸੇ ਕਮ ਤੁਹਾਨੂੰ ਪਹਿਲਾਂ ਇੰਨਾ ਦੱਸ ਦਿੰਦਾ ਕਿ ਕਮ ਸੇ ਕਮ ਜਿਹੜੀ ਆਵਾਜ਼ ਹੈ ਇੰਨੀ ਤਾਂ ਜ਼ਰੂਰ ਕੱਢੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੰਨੀ ਆਵਾਜ਼। ਇਹ ਘੱਟ ਤੋਂ ਘੱਟ ਆ। ਜਿਹੜੀ ਉੱਚੀ ਬੋਲ ਕੇ ਕਰਨਾ ਉਹ ਤੁਸੀਂ ਇਸ ਤਰੀਕੇ ਕਰ ਸਕਦੇ ਆ, ਵਾਹਿਗੁਰੂ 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 ਵਾਹਿਗੁਰੂ। ਬਸ ਤੁਸੀਂ ਇਹਨੂੰ ਸੁਣਨਾ ਸ਼ੁਰੂ ਕਰੋ। ਵਾਹਿਗੁਰੂ ਜੀ simran ਦੇ ਮਾਲਕ ਨੇ ਬਹੁਤ ਲਾਭ ਦੱਸੇ ਆ, ਉਹਨਾਂ ਤੇ ਯਕੀਨ ਕਰ ਲਓ, ਉਹਨਾਂ ਤੇ ਭਰੋਸਾ ਕਰ ਲਓ, ਇਹ ਪੰਜ ਭੱਜ ਜਾਣਗੇ। ਜਦੋਂ ਇਹ ਪੰਜ ਭੱਜ ਗਏ, ਮਨ ਕਿਹਨਾਂ ਜੁੜੇਗਾ? ਸੁਪਰੀਮ ਪਾਵਰ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਜੁੜੇਗਾ। ਤੇ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਉੱਥੇ ਕੋਈ ਵੀ ਭਰਮ ਭੁਲੇਖਾ ਨਹੀਂ ਹੈ। ਮਹਾਰਾਜ ਕਹਿੰਦੇ, ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਮਾਲਕ, ਫਿਰ ਸਤਿਗੁਰ ਆਪ ਕਾਰਜ ਸਵਾਰਦੇ ਨੇ, ਕਿਉਂਕਿ ਮਨ ਥਿਰ ਹੋ ਗਿਆ, ਥਿਰ ਘਰ ਦੇ ਵਿੱਚ ਬੈਠ ਗਿਆ। ਸੋ ਵਾਹਿਗੁਰੂ ਗੁਰਬਾਣੀ ਦੇ ਉੱਤੇ ਆਪਾਂ ਕੋਈ ਵੀ ਸ਼ੰਕਾ ਨਹੀਂ ਕਰਨਾ। ਠੀਕ ਆ, ਸਾਡੇ ਮਨ ਦੇ ਵਿੱਚ ਵਿਚਾਰ ਆ ਜਾਂਦਾ, ਕਿਉਂਕਿ ਪੇਸ਼ ਨਹੀਂ ਨਾ ਜਾਂਦੀ। ਮਹਾਰਾਜ ਵੀ ਸਾਨੂੰ ਇਹ ਸਮਝਾਉਂਦੇ ਆ ਕਿ ਪੇਸ਼ ਨਹੀਂ ਜਾਂਦੀ ਇਹਨੇ ਇਹਨਾਂ ਪੰਜਾਂ ਦੇ ਅੱਗੇ। ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰਾ। ਮਨ ਆਵਾਜ਼ਾਂ ਮਾਰਦਾ ਆ, ਹਿਲਜੁਲ ਕਰਦਾ ਆ ਕਿ ਮੈਨੂੰ ਬਚਾਓ ਬਚਾਓ, ਪਰ ਪੇਸ਼ ਨਹੀਂ ਜਾਂਦੀ। ਸਾਡੀ ਗੁਰੂ ਸਾਹਿਬ ਜੀ ਸੁਣਨ, ਸਾਡੀ ਮਾਲਕ ਸੁਣਨ, ਇਸ ਕਰਕੇ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਨਾ ਆ। ਇਹ ਨਹੀਂ ਕਿ ਪੜ੍ਹ ਕੇ ਅੱਗੇ ਤੁਰ ਪੈਣਾ, ਇਹ ਨਹੀਂ ਕਿ ਗਿਣਤੀਆਂ ਮਿਣਤੀਆਂ 'ਚ ਲਾਈਨਾਂ ਲਾ ਲੈਣੀਆਂ ਜੀ, ਅੱਜ ਮੈਂ ਪੰਜਾਹ ਕਰ ਲਏ, ਅੱਜ ਮੈਂ ਸੌ ਕਰ ਲਿਆ, ਅੱਜ ਮੈਂ ਸਵਾ ਲੱਖ ਕਰ ਲਿਆ। ਨਹੀਂ, ਪਿਆਰ ਦੇ ਵਿੱਚ, ਪਿਆਰ ਦੇ ਵਿੱਚ ਚਾਹੇ ਇੱਕ ਵਾਰੀ ਕੀਤਾ ਜਾਂ ਸਵਾ ਲੱਖ ਕੀਤਾ, ਪਿਆਰ ਦੇ ਵਿੱਚ ਕੋਈ ਵੀ ਗਿਣਤੀ ਮਿਣਤੀ ਨਹੀਂ ਹੈ। ਸੋ ਵਾਹਿਗੁਰੂ ਜੀ ਆਪ ਜੀ ਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।